ਅਸੀਂ ਇੱਥੇ ਪਿੰਡ ਸ਼ੂਟਿੰਗ ਕਰਦੇ ਫਿਰਦੇ ਹਾਂ ਨਵੀਂ ਵੀਡੀਓ ਦੀ, ਤੇ ਇੱਥੇ ਆਹ ਵੀਰ ਸੱਜਣ ਆਪਣੇ ਸਾਡੇ ਲਈ ਕੌਫੀ ਲੈ ਕੇ ਆਏ ਆ ਤੇ ਬਹੁਤ ਸਾਨੂੰ ਖੁਸ਼ੀ ਹੋਈ ਆ ਤੇ ਅਸੀਂ ਪੂਰਾ ਚਿੱਲ ਮੋਡ ਦੇ ਵਿੱਚ ਪੀ ਰਹੇ ਆ। ਤੇ ਅਜੇ ਹੋਰ ਹੈਗੀ ਆ, ਮੈਂ ਦੋ ਵਾਰ ਪੀਊਂਗਾ। ਤੁਹਾਨੂੰ ਪਤਾ ਹੀ ਆ ਵੀ ਮੇਰਾ ਕੰਮ ਫਿਰ ਕਿੱਦਾਂ, ਵੀ ਮੈਨੂੰ ਜ਼ੋਰ ਜ਼ਿਆਦਾ ਲੱਗਦਾ ਵਾ।
ਤੇ ਇਹ ਨਹੀਂ ਗੱਲ ਕਹਿਣੀ ਵੀ ਮੈਂ ਰੱਬ ਤੇ ਵੇਖਿਆ ਨਹੀਂ ਆ।
ਹਾਂ ਹਾਂ, ਉਹੋ ਹੀ ਮੈਂ ਕਹਿਣ ਹੀ ਲੱਗਾ ਹਾਂ ਵੀਰ ਜੀ, ਅੱਜ ਤੱਕ ਮੈਂ ਸਿਰਫ ਸੁਣਿਆ ਵੀ ਰੱਬ ਹੈਗਾ ਦੁਨੀਆ ਤੇ, ਪਰ ਜੇ ਹੋਊਗਾ ਨਾ ਤੇ ਉਹ ਤੁਹਾਡੇ ਵਰਗਾ ਹੀ ਹੋਣਾ ਜਿਹੜੇ ਕੌਫੀ ਲੈ ਕੇ ਆਏ ਜੇ। ਕਿਉਂਕਿ ਰੱਬ ਤੇ ਉਹੀ ਆ ਨਾ ਜਿਹੜਾ ਅੰਦਰ ਦੀਆਂ ਜਾਣਦਾ ਵੀ ਬੰਦੇ ਨੂੰ ਕੀ ਲੋੜ ਆ ਤੇ ਉਹਦੀਆਂ ਪੂਰੀਆਂ ਕਰਦਾ ਆ। ਸੋ ਸਾਰੀ ਟੀਮ ਬਹੁਤ ਮਿਹਨਤ ਕਰ ਰਹੀ ਆ, ਗਰਮੀ ਦੇ ਵਿੱਚ ਹਾਰਡ ਵਰਕ ਚੱਲ ਰਿਹਾ ਵਾ ਤੇ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ ਤੇ ਉਹ ਨਾਂ ਨਹੀਂ ਦੱਸਣਾ ਅਜੇ, ਨਾਂ ਰੱਖਣਾ ਅਜੇ ਛੋਟੀ।